ਊੜਾ ਤੇ ਜੂੜਾ ਤੇ ਦਰਖਤ, ਤਿੰਨੇ ਚੀਜ਼ਾਂ ਸਾਂਭਣੇ ਬਹੁਤ ਜ਼ਰੂਰੀ ਹੈ। ਹਰੇਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਬਾਈ, ਦਰਖਤ ਲਾਓ, ਦਰਖਤ ਲਾਓ, ਦਰਖਤਾਂ ਬਿਨਾਂ ਗਤੀ ਨਹੀਂ। ਠੀਕ ਹੈ। ਆ ਮੇਰੀ ਆਪਣੀ ਮੋਟਰ ਤੇ ਦੇਖੋ, ਗਿਣਤੀ ਨਹੀਂ ਹੋਣੀ ਸਾਥੋਂ ਦਰਖਤਾਂ ਦੀ, ਇੰਨੇ ਦਰਖਤ ਲੱਗੇ ਹੋਏ ਆ। ਸੋ ਦਰਖਤ ਲਾਉਣੇ ਮੇਰੇ ਭਰਾਵੋ ਬਹੁਤ ਜ਼ਰੂਰੀ ਹੈ। ਵਾਤਾਵਰਨ ਨੂੰ ਸਾਫ਼ ਰੱਖਣਾ ਆਪਣਾ ਫਰਜ਼ ਬਣਦਾ, ਠੀਕ ਹੈ। ਆ ਜਾ ਪੁੱਤ।
ਮੈਂ ਇੱਥੇ ਕਰਦਾ।
ਆ ਜਿਹੜੇ ਜਾਨਵਰ ਹੈ, ਦੇਖੋ, ਜੇ ਦਰਖਤ ਹੀ ਨਹੀਂ ਹੋਣਗੇ ਤਾਂ ਇਹ ਕਿੱਥੇ ਰਹਿਣਗੇ? ਜੇ ਕਿਸੇ ਦੇ ਲੱਗਿਆ ਤਾਂ ਉਹ ਮਚਾ ਦਿੰਦੇ ਆ। ਸੋ ਦਰਖਤਾਂ ਨੂੰ ਸਾਂਭਣਾ ਬੜਾ ਜ਼ਰੂਰੀ ਹੈ। ਇਹ ਕੋਈ ਅੱਜ ਦੇ ਨਹੀਂ, ਬਹੁਤ ਪੁਰਾਣੇ ਦਰਖਤ ਲੱਗੇ ਹੋਏ ਆ। ਦੇਖੋ, ਕਿੱਡੇ ਸੋਹਣੇ ਲੱਗਦੇ ਆ। ਇਹ ਸਾਨੂੰ ਕਿੰਨੀ ਛਾਂ ਦਿੰਦੇ ਆ, ਨਾਲੇ ਵਾਤਾਵਰਨ ਨੂੰ ਸਾਫ਼ ਰੱਖਦੇ ਆ। ਬਾਕੀ ਅੱਜ ਮੀਂਹ ਮੂੰਹ ਨਾਲ ਮਾਹੌਲ ਵਧੀਆ ਬਣਿਆ ਪਿਆ ਚਾਰ ਚੁਫੇਰੇ। ਸੋ ਹਰਿਆਲੀ ਰੱਖਣੀ ਬਹੁਤ ਜ਼ਰੂਰੀ ਹੈ। ਹਾਂਜੀ, ਆ ਗਿਆ, ਇੱਕ ਮਿੰਟ।
Joker dance. ਭਈਆ, ਭਈਆ, ਡੈਡੀ, ਡੈਡੀ।
ਆ ਜਾ ਅੱਗੇ ਲੰਘਿਆ ਕਰਾਂ। ਪਾਣੀ ਤਾਂ ਨਹੀਂ ਲੀਕ? ਦੇਖ ਇੱਥੇ ਫੱਟੀਆਂ ਤੇ। ਨਹੀਂ ਨਿਕਲਦਾ ਤਾਂ ਨਹੀਂ?
ਨਹੀਂ ਤਾਂ ਹੈ ਨਹੀਂ।
ਆਹ ਬੜਾ ਸਟਾਈਲ ਆ ਤੇਰਾ ਲੰਘਣ ਦਾ। ਹੈਂ? ਚੱਲ ਫਿਰ।
ਪਿੱਛੇ ਰਹੀਂ ਚੰਗੋ।
ਹੂੰ ਹੂੰ।